ਇਹ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਹੈ ਸਰਸਾ। ਸਿੰਘ ਵੀ ਖੜੇ ਵੈਸੇ ਸਰਸੇ 'ਚ। ਤੇ ਨਗਰ ਕੀਰਤਨ ਉਹੀ ਬਿਰਤਾਂਤ ਜੋ ਉਸ ਵੇਲੇ ਮਹਾਰਾਜ ਵੇਲੇ ਵਰਤਿਆ ਸੀ, ਉਹ ਦਿਖਾਉਣ ਦੀ ਕੋਸ਼ਿਸ਼ ਵਿੱਚ ਹੈ ਸੰਗਤ। ਤੇ ਦੇਖੋ ਜੀ, ਸਰਸਾ ਨਦੀ ਨੂੰ ਪਾਰ ਕਰਨ ਲੱਗਿਆ।
ਉਹ ਕੱਚ ਕੱਚ ਆ ਜਾਣਾ ਤਾਂ ਪਾਣੀ ਉਹਦਾ। ਇੱਥੇ ਨਹੀਂ ਇੱਧਰ। ਟਰੈਕਟਰ ਵੀ ਖੜ ਗਿਆ।
ਇਹ ਹੈ ਜੀ ਸਰਸਾ ਨੂੰ ਪਾਰ ਕਰਨ ਲੱਗਿਆ ਨਗਰ ਕੀਰਤਨ। ਦੇਖੋ ਸੰਗਤਾਂ ਦੀ ਸ਼ਰਧਾ। ਦੇਖੋ ਜੀ।
ਜੀ ਸੰਗਤਾਂ। ਇਹ ਹੈ ਜੀ ਸ਼ਰਧਾ ਸੰਗਤਾਂ ਦੀ। ਦੇਖੋ, ਸਰਸਾ ਨੂੰ ਪਾਰ ਕਰ ਰਹੇ ਨੇ ਕੀਰਤਨ, ਸਰਸਾ ਪਾਰ ਕਰ ਚੁੱਕੇ ਹੈ। ਇਹ ਹੈ ਜੀ ਸਰਸਾ ਨੂੰ ਪਾਰ ਕਰਨ ਲੱਗਿਆ ਨਗਰ ਕੀਰਤਨ। ਦੇਖੋ ਸੰਗਤਾਂ ਦੀ ਸ਼ਰਧਾ। ਦੇਖੋ ਜੀ ਸੰਗਤਾਂ। ਇਹ ਹੈ ਜੀ ਸ਼ਰਧਾ ਸੰਗਤਾਂ ਦੀ। ਦੇਖੋ, ਸਰਸਾ ਨੂੰ ਪਾਰ ਕਰ ਰਹੇ ਨੇ ਕੀਰਤਨ, ਸਰਸਾ ਪਾਰ ਕਰ ਚੁੱਕੇ ਹੈ। ਇਹ ਸਾਰਾ ਬਿਰਤਾਂਤ ਦਿਖਾ ਦੇ ਤੁਹਾਨੂੰ। ਹਾਲਾ ਵੀ ਨਗਰ ਕੀਰਤਨ ਆ ਰਿਹਾ ਜੀ। ਠੀਕ ਹੈ ਜੀ, ਇਹ ਬਜ਼ੁਰਗੋ, ਠੀਕ ਹੈ ਜੀ।
ਮਗਰ ਮਗਰ ਸਾਰੀਆਂ ਸੰਗਤਾਂ ਕਿਰਪਾ ਕਰੋ, ਮਗਰ ਮਗਰ ਇਸ ਯਾਤਰਾ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਪਿੱਛੇ ਮਗਰ ਮਗਰ ਚੱਲੋ, ਤਾਂ ਜੋ ਇਹ
ਦੇਖੋ ਜੀ, ਮਾਤਾ ਜੀ, ਕਿੰਨੀ ਉਮਰ ਹੈ ਜੀ? ਕਿੰਨੀ ਉਮਰ ਹੈ ਤੁਹਾਡੀ?
50 ਸਾਲ ਹੈ।
ਹਾਂਜੀ?
50 ਸਾਲ ਦੀ।
ਅੱਛਾ ਜੀ, ਇਹ ਸਰਸੇ ਵਿੱਚ ਨੂੰ ਆਏ ਤੁਸੀਂ, ਕਿਵੇਂ ਲੱਗਿਆ? ਸਰਸੇ ਵਿੱਚੋਂ ਆਏ, ਕਿਵੇਂ ਲੱਗਿਆ ਤੁਹਾਨੂੰ?
ਪਾਣੀ ਬਹੁਤ ਠੰਡਾ ਲੱਗਿਆ ਜੀ, ਬਰਫ਼ ਵਰਗਾ ਜੀ।
ਅੱਛਾ ਜੀ, ਕਿਆ ਮਹਿਸੂਸ ਕਰਦੇ ਆ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ?
ਹਾਂਜੀ, ਹਾਂ ਜੀ, ਉਹਨਾਂ ਨੂੰ ਯਾਦ ਕਰਦੇ ਆ ਜੀ ਵੀ ਇੰਨੀ ਠੰਡ ਵਿੱਚ ਵੀ ਬਹੁਤ ਔਖੇ ਆਏ ਹੋਣਗੇ ਜੀ।
ਅੱਛਾ ਜੀ, ਤੁਹਾਨੂੰ ਤੁਰ ਹੁੰਦਾ ਤੁਹਾਤੇ ਸਵਾਰ ਕੇ?
ਹਾਂਜੀ।
ਮੈਂ ਕਿਹਾ ਤੁਰਿਆ ਜਾਂਦਾ ਸਵਾਰ ਕੇ?
ਹਾਂ ਜੀ, ਹਾਂ।
ਚਲੋ, ਹੋਰ ਕਿਆ ਕਹਿਣਾ ਚਾਹੋਗੇ ਜੀ?
ਹਾਂਜੀ।
ਹੋਰ ਕਿਆ ਸੰਗਤਾਂ ਨੂੰ ਕਿਆ ਸੁਨੇਹਾ ਦੇਣਾ ਚਾਹੋਗੇ?
ਕਹਿੰਦੇ ਸੰਗਤਾਂ ਨੂੰ ਕਿਆ ਤੁਸੀਂ ਸੁਨੇਹਾ ਦੇਣਾ? ਬਾਈ ਨੂੰ ਪਤਾ ਨਹੀਂ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਆ ਨਾਮ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਜੀ?
ਪਿੰਡ ਕੋਟਵਾਲਾ।
ਹਾਂਜੀ, ਕਿਆ ਕਹਿਣਾ ਚਾਹੋਗੇ ਜੀ, ਸਰਸੇ ਵਿੱਚੋਂ ਆਇਆ ਨਗਰ ਕੀਰਤਨ?
ਜੀ, ਅਸੀਂ ਤਾਂ ਜੀ ਇੱਥੇ ਦੇ ਰਹਿਣ ਵਾਲੇ ਆ।
ਹਾਂਜੀ, ਹਾਂਜੀ।
ਅਸੀਂ ਤਾਂ ਦੇਖਦੇ ਆ ਰਹੇ ਆ ਹੁਣ ਵੀ ਹਰੇਕ ਸਾਲ ਅਸੀਂ।
ਅੱਛਾ ਜੀ।
ਇੰਨਾ ਕੁਛ।
ਅੱਛਾ ਜੀ।
ਉਹਨਾਂ ਦੀ ਤਾਂ ਅਸੀਂ ਦੇਣ ਦੇ ਨਹੀਂ ਸਕਦੇ।
ਹਾਂਜੀ।
ਇੱਕ 7 ਸਾਲ ਦੀ, 9 ਸਾਲ ਦੀ ਉਮਰ, ਮਾਤਾ ਗੁਜਰ ਕੌਰ 85 ਸਾਲ ਦੀ ਉਮਰ।
ਅੱਛਾ ਜੀ। ਅੱਛਾ ਜੀ।
ਜਿਨ੍ਹਾਂ ਨੇ ਇਹ ਉਸ ਟਾਈਮ
ਅੱਛਾ ਜੀ।
ਇੰਨੀ ਸੰਗਤ ਨਾਲ ਅਸੀਂ ਦੇਖੋ ਆਏ ਆ, ਆਹ ਰਸਤਾ ਬਣਿਆ ਵਾ, ਉਸ ਟਾਈਮ ਤਾਂ ਪਤਾ ਨਹੀਂ ਕੀ ਹੋਣਾ।
ਹਾਂ, ਅੱਛਾ ਜੀ।
ਉਹਨੂੰ ਦੇਖ ਕੇ ਨਹੀਂ ਨਾ ਦੱਸ ਸਕਦੇ ਅਸੀਂ।
ਅੱਛਾ ਜੀ।
300।
ਤੁਸੀਂ ਭਾਗਾਂ ਵਾਲੇ ਆ ਨਾ ਇਹ ਪਿੰਡਾਂ ਵਾਲੇ, ਜਿਹੜੇ ਆ ਤੁਸੀਂ ਬਿਰਤਾਂਤ ਦੇਖ ਰਹੇ।
ਅਨੰਦਪੁਰ ਦੀ ਧਰਤੀ 'ਚ ਅਸੀਂ ਜਨਮ ਲਿਆ।
ਹਾਂਜੀ, ਹਾਂਜੀ।
ਸਭ ਤੋਂ ਉੱਪਰ ਅਸੀਂ ਭਾਗਾਂ ਵਾਲੇ ਆ।
ਇਹ ਬਿਰਤਾਂਤ, ਹਾਂ।
ਜਿਹਨੇ ਇੰਡੀਆ ਦੇ ਵਿੱਚ ਜਨਮ ਲਿਆ, ਉਹ ਭਾਗਾਂ ਵਾਲਾ, ਉਹਦੇ ਉੱਪਰ ਪੰਜਾਬ 'ਚ ਭਾਗਾਂ ਵਾਲਾ, ਸਭ ਤੋਂ ਉੱਤੇ ਸ੍ਰੀ ਅਨੰਦਪੁਰ ਸਾਹਿਬ ਜਿਹਨੇ ਜਨਮ ਲਿਆ, ਉਹ ਸਭ ਤੋਂ ਉੱਪਰ ਭਾਗਾਂ ਵਾਲਾ। ਸਾਨੂੰ ਇਹੋ ਜਿਹੀ ਅਨੰਦਪੁਰ ਦੀ ਧਰਤੀ ਦਿੱਤੀ ਖਾਲਸੇ ਦੀ।
ਅੱਛਾ ਜੀ।
ਅਸੀਂ ਉਹਨੂੰ ਨਮਸਕਾਰ ਕਰ ਰਹੇ ਆ, ਹਰ ਟਾਈਮ ਕਰ ਰਹੇ ਆ।
ਅੱਛਾ ਜੀ, ਠੀਕ ਹੈ ਜੀ।
ਅਸੀਂ ਉਹਦਾ ਦੇਣ ਨਹੀਂ ਦੇ ਸਕਦੇ ਉਸ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਦਾ।
ਅੱਛਾ ਜੀ।
ਹਾਂਜੀ, ਜੋ ਅਸੀਂ ਇਤਿਹਾਸ ਸੁਣ ਰਹੇ ਆ ਤੇ ਸਾਡੇ ਬਜ਼ੁਰਗ ਵੀ ਇੱਥੇ ਆਕਾਹੀਆਂ 'ਚ ਚਲੇ ਗਏ, ਅਸੀਂ ਵੀ ਦੇਖਦੇ ਆਂਦੇ, ਪਰ ਉਸ ਟਾਈਮ ਦਾ ਜੋ ਮਾਤਾ ਗੁਜਰ ਨਾਲ ਹੋਇਆ ਹੋਊਗਾ ਉਹ ਅਸੀਂ ਬਿਆਨ ਨਹੀਂ ਕਰ ਸਕਦੇ।
ਇਹ ਹਾਂਜੀ ਹਾਂਜੀ ਹਾਂਜੀ, ਬਿਆਨ ਨਹੀਂ ਕਰ ਸਕਦੇ ਨੇ।
ਹਾਂ, ਜਿੰਨੀ ਉਮਰ ਉਹਨਾਂ ਨੇ ਨਿੱਘ ਦਿੱਤਾ ਆਪਣੇ ਪੋਤਿਆਂ ਨੂੰ, ਇੱਥੇ ਤੁਰ ਕੇ ਆਏ ਫਿਰ ਕੁੰਮਾ ਮਾਸ਼ਕੀ ਮਲਾਹ ਕੋਲ ਆਏ, ਰਾਤ ਕੱਟੀ ਕੁੰਮਾ ਮਾਸ਼ਕੀ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਮਲਾਹ ਕੋਲ, ਹਾਂਜੀ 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 ਹਾਂਜੀ
ਫਿਰ ਉਸ ਟਾਈਮ ਜਦ ਉਹਨੇ ਦੇਖਿਆ, ਦੱਸਿਆ ਵੀ ਮਾਤਾ ਗੁਜਰ ਕੌਰ ਦੇ, ਮਾਤਾ ਗੁਜਰ ਕੌਰ ਆਈ, ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਦੇ ਉਹਦੇ ਪੁੱਤਰ ਆ ਉਹ, ਉਹਨਾਂ ਨੇ ਨਮਸਕਾਰ ਕੀਤੀ।
ਹਾਂਜੀ ਹਾਂਜੀ ਹਾਂਜੀ
ਫਿਰ ਇੱਥੋਂ ਚੱਲ ਕੇ ਚੱਕ ਢੇਰੇ ਤੋਂ ਮਾਈ ਲక్ష్ਮੀ ਦੇ ਅਵਾਨਕੋਟ ਉਸ ਟਾਈਮ ਪਿੰਡ ਦਾ, ਇਹ ਕੋਈ ਚਾਰ ਪਿੰਡ ਨਹੀਂ ਸੀ ਹੈਗੇ।
ਹਾਂਜੀ। ਅੱਛਾ ਜੀ। ਹਾਂ। ਅੱਛਾ ਅੱਛਾ ਜੀ।
ਹਾਂ, ਇਹ ਚਾਰ ਪਿੰਡ ਕੋਈ ਨਹੀਂ ਸੀ ਜਿਹੜੇ ਅਸੀਂ ਲੰਘ ਕੇ ਆਏ, ਕੱਲਾ ਅਵਾਨਕੋਟ ਦਾ ਮਾਈ ਲక్ష్ਮੀ ਵਾਲਾ।
ਹਾਂਜੀ ਹਾਂਜੀ।
ਉਹ ਉੱਥੋਂ ਚੱਲ ਕੇ ਆਏ, ਚੱਲ ਕੇ ਇਹ ਅਵਾਨਕੋਟ ਚ ਮੁਸਲਮਾਨਾਂ ਦਾ ਵੀ ਪਿੰਡ ਤੇ ਉਹ ਡਰਦੇ ਫਿਰ ਰਾਤ ਨੂੰ ਮਾਤਾ ਕੋਲ ਆਏ, ਮਾਤਾ ਨੂੰ ਦੱਸੀ ਸਾਰੀ, ਉਹਨਾਂ ਨੇ ਪ੍ਰਸ਼ਾਦਾ ਤਿਆਰ ਕੀਤਾ ਕਰਕੇ ਮਾਈ ਲక్ష్ਮੀ ਤੋਂ ਪ੍ਰਸ਼ਾਦਾ ਲੈ ਕੇ ਸਾਹਿਬਜ਼ਾਦਿਆਂ ਨੂੰ ਛਕਾ ਕੇ ਰਾਤ ਰੱਖਿਆ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਅੱਛਾ। ਹਾਂਜੀ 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 ਹਾਂਜੀ। ਹਾਂ।
ਫਿਰ ਸਵੇਰੇ ਹੋਇਆ ਜਦੋਂ ਮਲਾਹ ਤੇ ਘੋੜੀ ਵੀ ਆਪਣੀ ਮਲਾਹ ਬਿਠਾ ਲਿਆ ਉਹਨਾਂ ਨੂੰ, ਜਿਹੜੀ ਉਹ ਉੱਥੇ ਦਰਖਤ ਆ, ਪੀਲੂ ਕਿਹੜਾ ਦਰਖਤ ਸੀ ਉਹਦਾ ਮੈਨੂੰ ਨਾਂ ਨਹੀਂ ਆ ਰਹਾ, ਉੱਥੇ ਤੱਕ ਉਹਨਾਂ ਨੂੰ ਛੱਡ ਕੇ ਆਏ ਤੇ ਛੱਡ ਕੇ ਗਾਹਾਂ ਉਹਨਾਂ ਨੂੰ ਲੈ ਕੇ ਫਿਰ ਉਹ ਗੰਗੂ ਬ੍ਰਾਹਮਣ ਨਾਲ ਸੀ,
ਅੱਛਾ ਜੀ। ਅੱਛਾ ਜੀ। ਹਾਂਜੀ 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 ਹਾਂਜੀ। ਹੂੰ। ਹਾਂਜੀ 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 ਹਾਂਜੀ। ਅੱਛਾ ਜੀ। ਸਾਰਾ ਇਤਿਹਾਸ ਜਿਹੜਾ ਲਿਖਿਆ ਗਿਆ ਉਹ।
ਲਿਖਿਆ ਗਿਆ, ਬੇਈਮਾਨ ਹੋ ਕੇ ਉਹ ਹੋ ਗਿਆ।
ਅੱਛਾ ਜੀ। ਇਹ ਤੁਹਾਡੇ ਪਿੰਡਾਂ ਦੇ ਨੌਜਵਾਨ ਕਿਵੇਂ ਸੇਵਾ ਕਰਦੇ ਜੀ? ਪਹਿਲਾਂ ਪੱਥਰ ਪੁੱਥਰ ਪਾਉਂਦੇ ਆ ਇਹ ਸੇਵਾ, ਮੈਂ ਕਿਹਾ ਤਾਂ ਜੋ ਹੈ ਨਾ।
ਹਾਂਜੀ, ਪੱਥਰ, ਹਾਂਜੀ, ਇਹ ਜੀ ਇੱਕ ਹਫ਼ਤੇ ਤੋਂ ਸਾਡਾ ਇਹ ਚੱਲ ਰਿਹਾ ਪ੍ਰੋਜੈਕਟ ਚੱਲ ਰਿਹਾ।
ਅੱਛਾ, ਪ੍ਰੋਜੈਕਟ ਹੈ। ਤੇ ਇਹ ਕਿ ਮੰਨ ਲਓ ਸਰਸੇ ਵਿੱਚੋਂ ਲੰਘਦੇ ਆ ਤਾਂ ਕੋਈ ਹੁਣ ਤੱਕ ਦਿੱਕਤ ਪਰੇਸ਼ਾਨੀ ਆਈ ਪਹਿਲਾਂ ਕੋਈ ਟਰੈਕਟਰ?
ਹਾਂਜੀ ਹਾਂਜੀ, ਨਹੀਂ ਜੀ, ਕੋਈ ਐਡੇ ਦੀ ਪਰੇਸ਼ਾਨੀ ਨਹੀਂ ਆਈ ਜਿਸ ਗੱਲ ਇੱਦਾਂ ਹੀ।
ਹਾਂਜੀ। ਇਸ ਵਾਰ ਮੈਂ ਦੇਖ ਰਿਹਾ ਪਾਣੀ ਘੱਟ ਆ, ਕਿਆ ਕਹਿਣਾ ਚਾਹੋਗੇ ਜੀ?
ਪਾਣੀ ਜੀ ਕਈ ਵਾਰ ਇਹ ਫੈਕਟਰੀਆਂ ਫੂਕਟਰੀਆਂ ਦਾ ਨਾਲਾ ਕੱਢਦੀਆਂ ਦਾ ਆਉਂਦਾ, ਕਦੇ ਘੱਟ ਜਾਂਦਾ, ਕਦੇ ਵੱਧ ਜਾਂਦਾ ਹੈ।
ਹਾਂ, ਵੱਧ ਜਾਂਦਾ।
ਹਾਂਜੀ ਹਾਂ, ਹਾਂਜੀ, ਇਹ ਪਾਣੀ ਹੁਣ ਤਕਰੀਬਨ ਇੰਨਾ ਹੀ ਰਹਿੰਦਾ, ਥੋੜ੍ਹਾ ਬਹੁਤਾ ਫਰਕ ਪੈਂਦਾ ਹੈ।
ਅੱਛਾ ਅੱਛਾ ਜੀ। ਅੱਛਾ ਜੀ।
ਉਸ ਟਾਈਮ ਜਦੋਂ ਇਹ ਮਾਤਾ ਗੁਜਰ ਕੌਰ ਦਾ ਦ੍ਰਿਸ਼ ਸੀ, ਉਸ ਦਿਨ ਬਾਰਿਸ਼ ਪੈ ਰਹੀ।
ਹਾਂਜੀ ਹਾਂਜੀ।
ਗੁਰੂ ਗੋਬਿੰਦ ਸਿੰਘ ਨੇ ਜਦ ਸਰਸਾ ਪਾਰ ਕੀਤਾ, ਉਸ ਠੰਡ ਤੇ ਸਰਸਾ ਪਾਰ ਕੀਤਾ, ਫਿਰ ਆਪਣੇ ਚੜ੍ਹ ਕੇ ਆ ਗਿਆ, ਮੀਂਹ ਪੈ ਰਿਹਾ ਸਵੇਰੇ ਠੰਡੀ ਠੰਡੀ, ਤੜਕੇ ਹੀ ਮੀਂਹ ਲੱਗਾ ਜਦੋਂ ਆਸਾ ਦੀ ਵਾਰ ਪੜ੍ਹ ਕੇ ਤੁਰੇ ਨਾ, ਫਿਰ ਉਸੇ ਟਾਈਮ।
ਅੱਛਾ ਜੀ। ਹਾਂ, ਉਸ ਵੇਲੇ ਠੰਡ ਬਹੁਤ ਹੁੰਦੀ ਤੇ ਸਰਸਾ ਚੜ੍ਹ ਕੇ ਆਇਆ ਸੀ। ਹੂੰ। ਹਾਂ। ਅੱਛਾ ਜੀ। ਕਿਆ ਕਹਿਣਾ ਚਾਹੋਗੇ ਜੀ ਨੌਜਵਾਨਾਂ ਨੂੰ, ਸੰਗਤਾਂ ਨੂੰ ਸੁਨੇਹਾ ਕੇ ਦੇਣਾ ਚਾਹੁੰਦੇ?
ਮੈਂ ਜੀ ਸੁਨੇਹਾ ਇਹੀ ਦਿੰਦਾ, ਨੌਜਵਾਨ ਸਾਡੇ ਬਹੁਤ ਇਸ ਲਾਈਨ 'ਚ ਲੱਗੇ ਆ, ਹੋਰ ਵੀ ਲੱਗਣ, ਸੇਵਾ ਕਰਦੇ ਆ, ਸਿੱਖੀ ਲਾਈਨ 'ਚ ਜਾ ਰਹੇ ਆ।
ਹਾਂਜੀ। ਤੇ ਤੇ ਅੱਛਾ ਜੀ।
ਵਾਹਿਗੁਰੂ ਇੱਦਾਂ ਹੀ ਵੱਧ ਜ਼ਿਆਦਾ ਉਹਨਾਂ ਨੂੰ ਲਾਈਨ 'ਚ ਲਾਵੇ, ਤਰੱਕੀਆਂ ਬਖਸ਼ੇ।
ਚੱਲ ਠੀਕ ਹੈ ਜੀ।
ਅਸੀਂ ਇਹ ਹਰ ਟਾਈਮ ਮਨਾਉਂਦੇ ਰਹੀਏ ਜਿੰਨਾ ਚਿਰ ਸਾਡੀ ਜ਼ਿੰਦਗੀ ਹੈਗੀ ਆ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।